ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਡੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਬਾਰੇ ਕੁਝ ਵਿਚਾਰਾਂ ਸਾਂਝੀਆਂ ਕਰਾਂਗੇ। ਕੀ ਤੁਸੀਂ ਜਾਣਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਦੋਂ ਤੇ ਕਿੱਥੇ ਹੋਇਆ ਸੀ? ਰਿਸ਼ਤਾ ਕਿਸ ਨੇ ਕਰਵਾਇਆ ਸੀ? ਬਰਾਤ ਵਿੱਚ ਕੌਣ-ਕੌਣ ਆਏ ਸਨ? ਬਰਾਤ ਨੇ ਰਸਤੇ ਵਿੱਚ ਪੜਾਅ ਕਿੱਥੇ ਕੀਤਾ? ਗੁਰੂ ਸਾਹਿਬ ਨੇ ਲਾਵਾਂ ਕਿਸ ਦੀਆਂ ਪਰਿਕਰਮਾ ਕਰਕੇ ਲਈਆਂ, ਜਦ ਕਿ ਮੂਲ ਮੰਤਰ ਵਿਆਹ ਤੋਂ ਬਾਅਦ ਉਚਾਰਨ ਕੀਤਾ ਸੀ? ਗੁਰੂ ਸਾਹਿਬ ਨੂੰ ਕੱਚੀ ਕੰਧ ਕੋਲ ਕਿਉਂ ਬਿਠਾਇਆ ਗਿਆ ਸੀ? ਬਟਾਲੇ ਕਿੰਨੇ ਦਿਨ ਬਾਬਾ ਜੀ ਦੀ ਬਰਾਤ ਰਹੀ? ਕੱਚੀ ਕੰਧ ਦੀ ਲੰਬਾਈ ਤੇ ਚੌੜਾਈ ਕਿੰਨੀ ਹੈ? ਕੰਧ ਤੋਂ ਗੁਰਦੁਆਰਾ ਸਾਹਿਬ ਕੰਧ ਸਾਹਿਬ ਕਿਵੇਂ ਬਣਿਆ? ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਇਸ ਵੀਡੀਓ ਰਾਹੀਂ ਤੁਹਾਨੂੰ ਦੇਵਾਂਗੇ। ਅੱਜ ਦੀ ਵੀਡੀਓ ਧਿਆਨ ਨਾਲ ਸੁਣਨਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਜੈ ਰਾਮ ਜੀ ਨਾਲ ਹੋਇਆ ਸੀ। ਭੈਣ ਨਾਨਕੀ ਵਾਂਗ ਜੈ ਰਾਮ ਵੀ ਬਾਬਾ ਨਾਨਕ ਦੇਵ ਜੀ ਨੂੰ ਰੱਬ ਰੂਪ ਹੀ ਜਾਣਦੇ ਸਨ। ਲਗਭਗ 1484 ਨੂੰ ਬਾਬਾ ਰਾਏ ਬੁਲਾਰਾ ਜੀ ਦੀ ਸਲਾਹ ਦੇ ਨਾਲ ਗੁਰੂ ਸਾਹਿਬ ਨੂੰ ਭੈਣ ਨਾਨਕੀ ਜੀ ਕੋਲ ਸੁਲਤਾਨਪੁਰ ਲੋਧੀ ਆ ਗਏ। ਇੱਥੇ ਉਹਨਾਂ ਨੇ ਭਾਈਆ ਜੈ ਰਾਮ ਜੀ ਦੇ ਰਾਹੀਂ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਵਿੱਚ ਨੌਕਰੀ ਕੀਤੀ। ਇੱਕ ਦਿਨ ਮਹਿਤਾ ਕਾਲੂ ਜੀ ਸੁਲਤਾਨਪੁਰ ਲੋਧੀ ਮਿਲਣ ਲਈ ਆਏ। ਉਹਨਾਂ ਨੇ ਆਪਣੀ ਧੀ ਜਵਾਈ ਨਾਲ ਗੱਲਬਾਤ ਕਰਦਿਆਂ ਕਿਹਾ, ਜਿਵੇਂ ਤੁਸੀਂ ਨਾਨਕ ਨੂੰ ਕੰਮ ਤੇ ਲਵਾਇਆ ਹੈ, ਇਵੇਂ ਹੀ ਕੋਈ ਚੰਗਾ ਰਿਸ਼ਤਾ ਹੋਵੇ ਤਾਂ ਨਿਗਾਹ ਵਿੱਚ ਰੱਖਣਾ। ਆਪਾਂ ਨਾਨਕ ਦਾ ਵਿਆਹ ਕਰਨਾ ਹੈ। ਜੈ ਰਾਮ ਜੀ ਸਰਕਾਰੀ ਕੰਮਕਾਰ ਦੇ ਲਈ ਜਿਵੇਂ ਤਲਵੰਡੀ ਆਉਂਦੇ ਜਾਂਦੇ ਸੀ, ਉਵੇਂ ਪੱਖੋਕੇ ਵੀ ਆਉਣਾ ਜਾਣਾ ਪੈਂਦਾ ਸੀ। ਪੱਖੋਕੇ ਦਾ ਚੌਧਰੀ ਬਾਬਾ ਹਿੱਤਾ ਰੰਧਾਵਾ ਜੀ ਬਜ਼ੁਰਗ ਸੀ ਤੇ ਉਸ ਦਾ ਪੁੱਤਰ ਅਜਿੱਤਾ ਰੰਧਾਵਾ ਸਾਰਾ ਕੰਮਕਾਰ ਸੰਭਾਲਦੇ ਸੀ। ਜਦੋਂ ਜੈ ਰਾਮ ਜੀ ਨੇ ਅਜਿੱਤਾ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਗੱਲ ਕੀਤੀ, ਮੇਰਾ ਰਿਸ਼ਤੇਦਾਰ ਬਾਬਾ ਨਾਨਕ ਮੋਦੀਖਾਨਾ ਵਿੱਚ ਨੌਕਰੀ ਕਰਦਾ ਹੈ।
ਉਹਨਾਂ ਦਾ ਵਿਆਹ ਕਰਨਾ ਹੈ, ਕੋਈ ਚੰਗਾ ਰਿਸ਼ਤਾ ਹੋਵੇ ਤਾਂ ਦੇਖਣਾ। ਅਜੀਤਾ ਨੇ ਬਾਬਾ ਮੂਲਾ ਨਾਲ ਗੱਲ ਕੀਤੀ। ਬਾਬਾ ਮੂਲਾ ਜੀ ਤੇ ਬੀਬੀ ਚੰਦੋ ਰਾਣੀ ਜੀ ਦੀ ਧੀ ਸੀ ਬੜੇ ਭਾਗਾਂ ਵਾਲੀ ਬੀਬੀ ਸੁਲੱਖਣੀ ਜੀ। ਭਾਈਆ ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਨੇ ਰਲ ਕੇ ਗੱਲ ਤੋਰੀ ਤੇ ਰਿਸ਼ਤਾ ਪੱਕਾ ਹੋ ਗਿਆ। ਤਲਵੰਡੀ ਤੋਂ ਮਹਿਤਾ ਕਾਲੂ ਜੀ ਆਏ। ਬਾਬੇ ਨਾਨਕ ਜੀ ਦੀ ਮੰਗਣੀ ਹੋਈ। ਭੈਣ ਨਾਨਕੀ ਜੀ ਦੇ ਸਹੁਰੇ ਬਾਬਾ ਪਰਮਾਨੰਦ ਨੇ ਪੁੱਛਿਆ, ਵਿਆਹ ਕਦੋਂ ਰੱਖਣਾ ਹੈ? ਤੇ ਬਾਬਾ ਮੂਲੇ ਨੇ ਕਿਹਾ, ਐਤਕੀ ਨਹੀਂ, ਅਗਲੇ ਸਾਲ। ਦਾ ਦਿਨ ਪੱਕਾ ਹੋ ਗਿਆ। ਵਿਆਹ ਸਮੇਂ ਗੁਰੂ ਸਾਹਿਬ ਦੀ ਉਮਰ ਵੱਖ-ਵੱਖ ਤਰ੍ਹਾਂ ਦੀ ਲਿਖੀ ਮਿਲਦੀ ਹੈ। ਕਿਸੇ ਨੇ 12 ਸਾਲ ਲਿਖਿਆ ਹੈ, ਕਿਸੇ ਨੇ 14 ਸਾਲ ਲਿਖਿਆ ਹੈ, ਕਿਸੇ ਨੇ 16 ਸਾਲ ਲਿਖਿਆ ਹੈ। ਜੋ ਪ੍ਰਚਲਿਤ ਅਤੇ ਸਹੀ ਮੰਨੀ ਜਾਂਦੀ ਹੈ, ਉਹ ਹੈ 18 ਸਾਲ। ਜਦੋਂ ਵਿਆਹ ਦਾ ਦਿਨ ਨੇੜੇ ਆਇਆ ਤਾਂ ਸਾਰੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਨਵਾਬ ਦੌਲਤ ਖਾਂ ਲੋਧੀ ਤੇ ਰਾਏ ਬੁਲਾਰਾ ਦੋਵੇਂ ਹੀ ਗੁਰੂ ਸਾਹਿਬ ਦੇ ਬੜੇ ਸ਼ਰਧਾਲੂ ਸੀ। ਰਾਏ ਬੁਲਾਰਾ ਤਾਂ ਕਹਿੰਦੇ ਸੀ, ਮੇਰਾ ਪਿੰਡ ਹੀ ਗੁਰੂ ਨਾਨਕ ਸਾਹਿਬ ਦੇ ਕਰਕੇ ਚੱਲਦਾ ਹੈ ਤੇ ਮੇਰੇ ਘਰ ਦੇ ਵਿੱਚ ਜੋ ਕੁਝ ਵੀ ਹੈ ਸਭ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ ਹੈ। ਸੋ ਦੋਵਾਂ ਨੇ ਹਰੇਕ ਕੀਮਤੀ ਸਮਾਨ ਤੇ ਬਰਾਤ ਦੀ ਆਵਾਜਾਈ ਦੇ ਲਈ ਸਾਧਨ ਜਿਵੇਂ ਹਾਥੀ, ਘੋੜੇ, ਰਥ, ਪਾਲਕੀਆਂ ਅਤੇ ਹੋਰ ਸਾਜੋ ਸਮਾਨ ਸੇਵਾ ਦੇ ਵਿੱਚ ਭੇਜਿਆ। ਤਲਵੰਡੀ ਤੋਂ ਸਾਰਾ ਹੋਰ ਸਾਜੋ ਸਮਾਨ ਸੇਵਾ ਦੇ ਵਿੱਚ ਸੌਂਪਿਆ। ਤਲਵੰਡੀ ਤੋਂ ਸਾਰਾ ਬੇਦੀ ਖਾਨਦਾਨ, ਚਾਚੇ, ਤਾਏ, ਸਰੀਕੇ ਵਾਲੇ ਆਏ। ਗੁਰੂ ਬਾਬੇ ਦਾ ਨਾਨਕਾ ਪਰਿਵਾਰ ਵੀ ਸਾਰਾ ਆਇਆ। ਮਾਸੀਆਂ ਵੀ ਆਈਆਂ, ਸਾਰੇ ਸੁਲਤਾਨਪੁਰ ਆ ਇਕੱਠੇ ਹੋਏ। ਭੈਣ ਨਾਨਕੀ ਜੀ ਨੂੰ ਵੀ ਵੀਰ ਦੇ ਵਿਆਹ ਦਾ ਇੰਨਾ ਚਾਅ ਸੀ ਕਿ ਉਹ ਭੱਜੇ ਹੀ ਫਿਰਦੇ ਸਨ। ਉਹਨਾਂ ਦਾ ਚਾਅ ਚੱਕਿਆ ਨਹੀਂ ਸੀ ਜਾਂਦਾ। ਜਿਸ ਦਿਨ ਬਰਾਤ ਜਾਣੀ ਸੀ, ਗੁਰੂ ਪੀਲੇ ਰੰਗ ਦਾ ਬਾਣਾ ਪਾਇਆ ਤੇ ਸਿਰ ਤੇ ਸੋਹਣੀ ਦਸਤਾਰ ਬੰਨ੍ਹੀ ਸੀ ਤੇ ਘੋੜੀ ਦੇ ਉੱਪਰ ਅਸਵਾਰ ਸੀ।
ਸਾਰਿਆਂ ਦੇ ਅੰਦਰ ਵਿਆਹ ਦਾ ਬੜਾ ਚਾਅ ਤੇ ਉਤਸ਼ਾਹ ਸੀ। ਬਰਾਤ ਵਿੱਚ ਭਾਈਆ ਜੈ ਰਾਮ, ਪਰਮਾਨੰਦ, ਮਹਿਤਾ ਕਾਲੂ ਜੀ, ਚਾਚਾ ਲਾਲੂ ਜੀ, ਨਾਨਾ ਰਾਮਾ ਜੀ, ਮਾਮਾ ਕ੍ਰਿਸ਼ਨਾ ਜੀ, ਰਬਾਬੀ ਫਰਿੰਦਾ ਜਿਨ੍ਹਾਂ ਕੋਲ ਗੁਰੂ ਸਾਹਿਬ ਨੇ ਰਬਾਬ ਲਈ ਸੀ, ਗੁਰੂ ਬਾਬੇ ਦੇ ਦੋ ਪਰਮ ਮਿੱਤਰ ਭਾਈ ਮਰਦਾਨਾ ਜੀ ਤੇ ਬਾਲਾ ਜੀ ਤੇ ਹੋਰ ਬਹੁਤ ਸਾਰੇ ਸੱਜਣ ਨਾਲ ਜੁੜੇ। ਹਾਥੀ ਘੋੜੇ ਰੱਥਾਂ ਤੇ ਚੱਲਦੀ ਹੋਈ ਬਰਾਤ ਸੁਲਤਾਨਪੁਰ ਤੋਂ ਬਟਾਲੇ ਪਹੁੰਚੀ। ਕੁਝ ਲਿਖਤਾਂ ਅਨੁਸਾਰ ਬਰਾਤ ਤਲਵੰਡੀ ਤੋਂ ਤੁਰੀ ਸੀ, ਪਰ ਰਵਾਇਤ ਇਹ ਹੈ ਬਰਾਤ ਸੁਲਤਾਨਪੁਰ ਤੋਂ ਤੁਰੀ ਤੇ ਲਿਖਤੀ ਵੀ ਮਿਲਦੀ ਹੈ ਤੇ ਹੁਣ ਤੱਕ ਵੀ ਵਿਆਹ ਪੁਰਬ ਤੇ ਸੁਲਤਾਨਪੁਰ ਤੋਂ ਹੀ ਨਗਰ ਕੀਰਤਨ ਸਜਾਇਆ ਜਾਂਦਾ ਹੈ ਗੁਰਦੁਆਰਾ ਕੰਧ ਸਾਹਿਬ ਤੱਕ। ਸੁਲਤਾਨਪੁਰ ਸਾਹਿਬ ਤੋਂ ਬਰਾਤ ਚੱਲਦੀ ਹੋਈ ਪਿੰਡ ਉਦੋਕੇ ਪਹੁੰਚੀ ਤੇ ਇੱਥੇ ਬਰਾਤ ਨੇ ਪੜਾਅ ਕੀਤਾ। ਉਦੋਕੇ ਪਿੰਡ ਵਿੱਚ ਆਉਣ ਦਾ ਜ਼ਿਕਰ ਗੁਰੂ ਬਿਲਾਸ ਦੇ ਵਿੱਚ ਮਿਲਦਾ ਹੈ। ਭਾਈ ਧੰਨਾ ਜੀ ਦੀ ਲਿਖਤ ਵਿੱਚ ਵੀ ਪਿੰਡ ਵਿੱਚ ਗੁਰੂ ਅਸਥਾਨ ਵੀ ਬਣਿਆ ਹੋਇਆ ਹੈ, ਗੁਰਦੁਆਰਾ ਥੰਮ ਸਾਹਿਬ। ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਚਰਨ ਪਾਏ ਸੀ। ਉਦੋਕੇ ਤੋਂ ਇਸ਼ਨਾਨ ਪਾਣੀ ਕਰਕੇ ਤਿਆਰ ਹੋ ਕੇ ਬਰਾਤ ਅੱਗੇ ਤੁਰ ਪਈ। ਜਦੋਂ ਬਰਾਤ ਬਟਾਲੇ ਪਹੁੰਚੀ ਤਾਂ ਸ਼ਹਿਰ ਤੋਂ ਬਾਹਰ-ਬਾਹਰ ਇੱਕ ਬਾਗ ਸੀ, ਉੱਥੇ ਬਰਾਤ ਰੁਕੀ। ਇੱਥੋਂ ਬਾਬੇ ਨਿੰਦੇ ਦੇ ਹੱਥੀਂ ਬਾਬੇ ਮੂਲੇ ਨੂੰ ਸੁਨੇਹਾ ਭੇਜਿਆ ਕਿ ਬੇਦੀਆਂ ਦੀ ਬਰਾਤ ਆ ਗਈ ਹੈ। ਸੁਣ ਕੇ ਬਾਬਾ ਮੂਲਾ ਜੀ, ਬਾਬਾ ਅਜਿੱਤੇ ਰੰਧਾਵੇ ਤੇ ਪਿੰਡ ਦੇ ਹੋਰ ਮੋਹਤਬਾਰ ਬੰਦਿਆਂ ਨੂੰ ਨਾਲ ਲੈ ਕੇ ਬਰਾਤ ਦੇ ਸਵਾਗਤ ਲਈ ਅੱਗੇ ਆਏ। ਨਾਲ ਕੁਝ ਪ੍ਰਸ਼ਾਦਾ ਪਾਣੀ ਵੀ ਲਿਆਂਦਾ। ਬਰਾਤ ਨੂੰ ਬਾਗ ਦੇ ਵਿੱਚੋਂ ਅੱਗੇ ਸ਼ਹਿਰ ਵੱਲ ਨੂੰ ਲੈ ਕੇ ਆਏ। ਜਿੱਥੇ ਬਰਾਤ ਬਾਗ ਵਿੱਚ ਰੁਕੀ ਸੀ, ਉਸ ਅਸਥਾਨ ਨੂੰ ਨਾਨਕ ਮੜ੍ਹ ਕਿਹਾ ਜਾਂਦਾ ਹੈ। 10 ਮਈ 1933 ਨੂੰ ਭਾਈ ਧੰਨਾ ਸਿੰਘ ਹੁਣਾਂ ਨੇ ਨਾਨਕ ਮੜ੍ਹ ਦੇ ਦਰਸ਼ਨ ਕੀਤੇ ਤੇ ਫੋਟੋ ਖਿੱਚੀ। ਫੋਟੋ ਤੁਸੀਂ ਇਸ ਵੇਲੇ ਵੀਡੀਓ ਵਿੱਚ ਦੇਖ ਰਹੇ ਹੋ। ਇਹ ਉਹ ਪੁਰਾਣਾ ਰੁੱਖ ਹੈ ਜਿਸ ਦੀ ਫੋਟੋ ਖਿੱਚੀ ਗਈ। ਇਹ ਛੋਟਾ ਜਿਹਾ ਗੁੰਮਟ ਬਣਿਆ ਹੋਇਆ ਹੈ। ਧੰਨਾ ਸਿੰਘ ਜੀ ਅਨੁਸਾਰ ਜਿੱਥੇ ਕੋਈ ਗੁਰੂ ਪੀਰ ਰੁਕੇ, ਉਸ ਦੀ ਯਾਦ ਵਿੱਚ ਛੋਟਾ ਜਿਹਾ ਨਾਲ ਗੁੰਮਟ ਬਣਾ ਦਿੱਤਾ ਜਾਵੇ।
ਇਸ ਨੂੰ ਮੜ੍ਹ ਕਿਹਾ ਜਾਂਦਾ ਸੀ। ਇਸ ਮੜ੍ਹ ਸ੍ਰੀ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਬਣਿਆ, ਇਸ ਕਰਕੇ ਇਸ ਨੂੰ ਨਾਨਕ ਮੜ੍ਹ ਕਿਹਾ ਜਾਂਦਾ ਹੈ। ਇੱਥੇ ਨੇੜੇ ਹੀ ਗੁਰੂ ਸਾਹਿਬ ਦੇ ਸਮੇਂ ਤੋਂ ਇੱਕ ਛੋਟਾ ਜਿਹਾ ਛੱਪੜ ਹੁੰਦਾ ਸੀ, ਜਿਸ ਦੇ ਵਿੱਚ ਆਪ ਲੋਕ ਇਸ਼ਨਾਨ ਕਰਦੇ ਸਨ। ਭਾਈ ਧੰਨਾ ਸਿੰਘ ਜੀ ਦੱਸਦੇ ਹਨ ਕਿ ਛੱਪੜ ਦੇ ਆਲੇ ਦੁਆਲੇ ਬਹੁਤ ਭਾਈ ਧੰਨਾ ਜੀ ਦੱਸਦੇ ਹਨ ਕਿ ਛੱਪੜ ਦੇ ਆਲੇ ਦੁਆਲੇ ਬਹੁਤ ਸਾਰੇ ਟਾਹਲੀਆਂ ਦੇ ਰੁੱਖ ਖੜ੍ਹੇ ਹਨ। ਇਹ ਸਾਰੀ ਜਗ੍ਹਾ ਤੇ ਛੀਂਬੇ ਪਰਿਵਾਰ ਵਸਦੇ ਸੀ ਤੇ ਉਹ ਇਸ ਸਥਾਨ ਦੀ ਸੇਵਾ ਸੰਭਾਲ ਕਰਦੇ ਤੇ ਆਪਣੇ ਧਾਰਮਿਕ ਰੀਤੀ ਰਿਵਾਜ ਵੀ ਇੱਥੇ ਹੀ ਨਿਭਾਉਂਦੇ, ਜਿਵੇਂ ਕਿਸੇ ਦੇ ਪੁੱਤ ਹੋਵੇ, ਵਿਆਹ ਸ਼ਾਦੀ ਹੋਣਾ, ਇੱਥੇ ਮੱਥਾ ਟੇਕਣ ਦੇ ਲਈ ਲੈ ਕੇ ਆਉਣਾ। ਪਹਿਲਾਂ ਨਾਨਕ ਮੜ੍ਹ ਅਸਥਾਨ ਦੇ ਨਾਂ ਤੇ 16 ਕਿੱਲੇ ਜ਼ਮੀਨ ਵੀ ਸੀ, ਪਰ ਬਾਅਦ ਵਿੱਚ ਮੁਸਲਮਾਨਾਂ ਦੇ ਰਾਜ ਵਿੱਚ ਜ਼ੋਰ ਪੈਣ ਕਰਕੇ ਫਕੀਰ ਸ਼ਾਹਿਦ ਵਜ਼ੀਰ ਸਾਹਿਬ ਖਾਨਗਾਹ ਦੇ ਨਾਂ ਤੇ ਇਹ ਜ਼ਮੀਨ ਹੋ ਗਈ। ਇਹ ਖਾਨਗਾਹ ਵੀ ਨਾਨਕ ਮੜ੍ਹ ਦੇ ਨੇੜੇ ਹੀ ਆ। ਫੋਟੋ ਵਿੱਚ ਜੋ ਬੋਹੜ ਦੇ ਕੋਲ ਦਾੜ੍ਹੇ ਵਾਲਾ ਸਿੰਘ ਦਿਖਾਈ ਦੇ ਰਿਹਾ ਹੈ, ਇਹ ਭਾਈ ਸਵਰਨ ਸਿੰਘ ਜੀ, ਜੋ 1930 ਦੇ ਵਿੱਚ ਡੇਰਾ ਸਾਹਿਬ ਦੇ ਗ੍ਰੰਥੀ ਸੀ। ਇੱਕ ਹੋਰ ਸਿੰਘ ਨੇੜੇ ਖੜ੍ਹੇ ਹਨ, ਉਹ ਭਾਈ ਹਰਬੰਸ ਸਿੰਘ ਜੀ ਹੈ। ਭਾਈ ਧੰਨਾ ਸਿੰਘ ਅਨੁਸਾਰ ਇਹ ਸਥਾਨ ਸ਼ਹਿਰ ਤੋਂ ਚੜ੍ਹਦੇ ਦੱਖਣ ਦੇ ਨੁੱਕਰ ਵਿੱਚ ਹੈ ਤੇ ਬੜਾ ਮਸ਼ਹੂਰ ਅਸਥਾਨ ਹੈ, ਪਰ ਸਮੇਂ ਦੇ ਨਾਲ ਇਹ ਸਥਾਨ ਵਿਸਰਦਾ ਗਿਆ। ਖਾਸ ਕਰਕੇ ਪੰਜਾਬ ਦੀ ਵੰਡ ਤੋਂ ਬਾਅਦ ਹੁਣ ਤੱਕ ਇਹ ਸਥਾਨ ਦੇ ਬਾਰੇ ਨਾ ਤਾਂ ਲੋਕਾਂ ਨੂੰ ਜਾਣਕਾਰੀ ਰਹੀ ਤੇ ਨਾ ਹੀ ਇਤਿਹਾਸ ਦੇ ਵਿੱਚ ਇਸ ਦਾ ਜ਼ਿਕਰ ਆਉਂਦਾ ਹੈ। ਮੜ੍ਹ ਤੋਂ ਚੱਲ ਕੇ ਬਰਾਤ ਬਟਾਲੇ ਪਹੁੰਚੀ, ਜਿੱਥੇ ਕੰਧ ਸਾਹਿਬ ਅਸਥਾਨ ਹੈ। ਸੰਗਤ ਜੀ, ਅਸੀਂ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨਾਲ ਸੰਬੰਧਿਤ ਅੱਧਾ ਇਤਿਹਾਸ ਹੀ ਸਾਂਝਾ ਕਰ ਸਕੇ ਹਾਂ। ਬਾਕੀ ਰਹਿੰਦਾ ਇਤਿਹਾਸ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਕਿਰਪਾ ਕਰਕੇ ਕੱਲ੍ਹ ਨੂੰ ਵੀ ਸਾਡੇ ਪੰਜਾਬੀ ਜੀਵਨ ਚੈਨਲ ਨਾਲ ਜੁੜੇ ਰਹਿਣਾ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਸਾਡੀ ਕੋਸ਼ਿਸ਼ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।